ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ study Hub Educator ਚੈਨਲ ਤੇ। ਅੱਜ ਆਪਾਂ ਪੰਜਾਬੀ ਤੋਂ ਅੰਗਰੇਜ਼ੀ ਟਰਾਂਸਲੇਸ਼ਨ ਕਲਾਸ ਕਰਾਂਗੇ। ਇਸ ਕਲਾਸ ਵਿੱਚ ਆਪਾਂ ਉਹ ਸੈਂਟੈਂਸ ਸ਼ਾਮਲ ਕੀਤੇ ਆ ਜਿਹੜੇ ਆਪਾਂ ਹਰ ਰੋਜ਼ ਬੋਲਚਾਲ ਦੇ ਵਿੱਚ ਵਰਤਦੇ ਹਾਂ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਦੀ ਨਾਲ ਬੈਲ ਆਈਕਨ ਦਬਾਉਣਾ, ਤਾਂ ਜੋ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦੇ ਰਹਿਣ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ ਜੀ। ਉਮੀਦ ਕਰਦੇ ਹਾਂ ਕਿ ਪਹਿਲਾਂ ਵਾਲੀਆਂ ਕਲਾਸਾਂ ਤੁਹਾਨੂੰ ਕਾਫੀ ਜ਼ਿਆਦਾ ਫਾਇਦਾ ਕਰ ਰਹੀਆਂ ਹੋਣਗੀਆਂ। ਤਾਂ ਸ਼ੁਰੂ ਕਰਦੇ ਹਾਂ। ਪਹਿਲਾ ਸੈਂਟੈਂਸ ਹੈ, ਮੈਂ ਤੇਰੀਆਂ ਗੱਲਾਂ ਕਿਉਂ ਸੁਣਾਂ? ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ ਪੰਜਾਬੀ 'ਚ, ਮੈਂ ਤੇਰੀਆਂ ਗੱਲਾਂ ਕਿਉਂ ਸੁਣਾਂ? ਤਾਂ ਉਹਨੂੰ ਇੰਗਲਿਸ਼ ਦੇ ਵਿੱਚ ਕਿਵੇਂ ਕਵਾਂਗੇ? ਅੰਗਰੇਜ਼ੀ ਦੇ ਵਿੱਚ ਉਸ ਨੂੰ ਕਿਵੇਂ ਬੋਲਾਂਗੇ? Why should I listen to you? Why should I listen to you? Punjabi ਦਾ ਵਿੱਚ ਆਪਾਂ ਨੂੰ ਲਿਖਿਆ ਵੀ ਇਸ ਤਰ੍ਹਾਂ ਬੋਲਦੇ ਹਾਂ। ਇਸ ਦਾ ਐਕਸੈਂਟ ਆ ਜਿਹੜਾ, ਜਿਹਨੂੰ ਐਕਸੈਂਟ ਬੋਲਦੇ ਆ, ਉਹ ਬਦਲ ਜਾਂਦਾ ਹੈ ਵੀ ਜਿਵੇਂ ਯੂਰਪ ਦਾ ਅਲੱਗ ਆ, ਜਿਵੇਂ ਉਵੇਂ ਅਮਰੀਕਨ ਆ, ਉਵੇਂ ਬ੍ਰਿਟਿਸ਼ਰਸ ਆ, ਹੈ ਨਾ, ਉਸ ਤਰ੍ਹਾਂ ਹੁੰਦਾ ਇਹ। ਪਰ ਆਪਾਂ ਇੱਕ ਵਾਰੀ ਸਿੰਪਲ ਵੇ ਨਾਲ ਸਿੱਖਦੇ ਹਾਂ। Why should I listen to you? Why should I listen to you? ਮੈਂ ਤੇਰੀਆਂ ਗੱਲਾਂ ਕਿਉਂ ਸੁਣਾਂ? Why should I listen to you? ਹੁਣ ਇਹਨੂੰ ਆਪਾਂ ਥੋੜ੍ਹੀ ਸਪੀਡ ਨਾਲ ਬੋਲਾਂਗੇ, Why should I listen to you? ਦੂਜਾ ਜਿਹੜਾ ਵਾਕ ਵਾਕ ਹੈ, ਇਹ ਚਿੰਤਾ ਦਾ ਵਿਸ਼ਾ ਹੈ। ਜਦੋਂ ਆਪਾਂ ਕਿਸੇ ਗੱਲ ਤੇ, ਟੌਪਿਕ ਤੇ ਬੋਲਦੇ ਹਾਂ ਵੀ ਇਹ ਚਿੰਤਾ ਦਾ ਵਿਸ਼ਾ, ਤਾਂ ਉਹਨੂੰ ਅੰਗਰੇਜ਼ੀ 'ਚ ਕਿਵੇਂ ਬੋਲਾਂਗੇ? It is the topic of concern. It is the topic of concern. ਇਹ ਚਿੰਤਾ ਦਾ ਵਿਸ਼ਾ ਹੈ। It is the topic of concern. It is the topic of concern. ਇਹ ਚਿੰਤਾ ਦਾ ਵਿਸ਼ਾ ਹੈ। ਹੁਣ ਤੱਕ ਆਪਾਂ ਦੋ ਸੈਂਟੈਂਸ ਕਰ ਲਏ। ਮੈਂ ਤੇਰੀਆਂ ਗੱਲਾਂ ਕਿਉਂ ਸੁਣਾਂ? Why should I listen to you? Why should I listen to you? ਮੈਂ ਤੇਰੀਆਂ ਗੱਲਾਂ ਕਿਉਂ ਸੁਣਾਂ? ਇਹ ਚਿੰਤਾ ਦਾ ਵਿਸ਼ਾ ਹੈ। It is the topic of concern. It is the topic of concern. ਅੱਗੇ ਹੈ ਜੀ, ਕੀ ਤੁਹਾਡੀ ਸਿਹਤ ਠੀਕ ਹੈ? Is your health all right? Is your health all right? ਕੀ ਤੁਹਾਡੀ ਸਿਹਤ ਠੀਕ ਹੈ? Is your health all right? ਅੱਗੇ ਹੈ, ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਹੈ। There is no doubt in it. There is no doubt in it. ਇਸ ਵਿੱਚ ਕੋਈ ਸ਼ੱਕ ਨਹੀਂ ਹੈ। There is no doubt in it. ਪਹਿਲਾ ਤੀਜੇ ਨੰਬਰ ਸੈਂਟੈਂਸ ਕੀਤਾ, ਕੀ ਤੁਹਾਡੀ ਸਿਹਤ ਠੀਕ ਹੈ? Is your health all right? Is your health all right? ਕੀ ਤੁਹਾਡੀ ਸਿਹਤ ਠੀਕ ਹੈ? Is your health all right? ਚੌਥੇ ਨੰਬਰ ਤੇ ਕੀਤਾ, ਇਸ ਵਿੱਚ ਕੋਈ ਸ਼ੱਕ ਨਹੀਂ ਹੈ। There is no doubt in it. There is no doubt in it. ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਨੈਕਸਟ ਹੈ ਜੀ, ਤੂੰ ਤਾਂ ਕਮਾਲ ਹੀ ਕਰ ਦਿੱਤਾ। ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ, ਤੂੰ ਤਾਂ ਕਮਾਲ ਹੀ ਕਰ ਦਿੱਤਾ ਯਾਰ, ਬਹੁਤ ਵਧੀਆ ਕੀਤਾ। ਤਾਂ ਆਪਾਂ ਉਸ ਨੂੰ ਅੰਗਰੇਜ਼ੀ 'ਚ ਕਹਾਂਗੇ, You did wonders, you did wonders, you did wonders. ਤੂੰ ਤਾਂ ਕਮਾਲ ਹੀ ਕਰ ਦਿੱਤਾ। You did wonders, you did wonders. ਤੂੰ ਤਾਂ ਕਮਾਲ ਹੀ ਕਰ ਦਿੱਤਾ। ਬਹੁਤ ਵਧੀਆ, ਇਸ ਨੂੰ ਜਾਰੀ ਰੱਖੋ। ਬਹੁਤ ਵਧੀਆ, ਇਸ ਨੂੰ ਜਾਰੀ ਰੱਖੋ। Well done, keep it up. Well done, keep it up. ਬਹੁਤ ਵਧੀਆ, ਇਸ ਨੂੰ ਜਾਰੀ ਰੱਖੋ। Well done, keep it up. Well done, keep it up. ਪੰਜ ਨੰਬਰ ਸੈਂਟੈਂਸ ਸੀ, ਤੂੰ ਤਾਂ ਕਮਾਲ ਹੀ ਕਰ ਦਿੱਤਾ। You did wonders, you did wonders. ਬਹੁਤ ਵਧੀਆ, ਇਸ ਨੂੰ ਜਾਰੀ ਰੱਖੋ। Well done, keep it up, keep it up. Well done, keep it up. ਬਹੁਤ ਵਧੀਆ, ਇਸ ਨੂੰ ਜਾਰੀ ਰੱਖੋ। ਨੈਕਸਟ ਹੈ ਜੀ, ਇਸ ਸਨਮਾਨ ਲਈ ਧੰਨਵਾਦ। Thanks for this respect, thanks for this respect. ਇਸ ਸਨਮਾਨ ਲਈ ਧੰਨਵਾਦ, ਇਸ ਸਨਮਾਨ ਲਈ ਧੰਨਵਾਦ। ਜਦੋਂ ਆਪਾਂ ਕਿਸੇ ਨੇ ਆਪਣਾ ਸਨਮਾਨ ਕੀਤਾ ਤਾਂ ਆਪਾਂ ਉਹਦਾ ਧੰਨਵਾਦ ਕਰਦੇ ਹਾਂ ਉਲਟਾ ਵੀ ਤੁਸੀਂ ਮੈਨੂੰ ਰਿਸਪੈਕਟ ਦਿੱਤੀ ਇੰਨੀ, ਧੰਨਵਾਦ ਆ ਤੁਹਾਡਾ। ਤਾਂ ਆਪਾਂ ਕਹਾਂਗੇ, Thanks for this respect. ਇਸ ਸਨਮਾਨ ਲਈ, ਆਪਣੀ ਇੱਜ਼ਤ ਕੀਤੀ ਕਿਸੇ ਨੇ, ਸਨਮਾਨ ਕੀਤਾ ਆਪਣਾ, ਤਾਂ ਆਪਾਂ ਕਹਾਂਗੇ, Thanks for this respect, thanks for this respect. ਇਸ ਸਨਮਾਨ ਲਈ ਧੰਨਵਾਦ। ਮੈਂ ਸਮਝਿਆ ਨਹੀਂ। I didn't understand, I didn't understand, I didn't understand. ਮੈਂ ਸਮਝਿਆ ਨਹੀਂ। I didn't understand. ਸੱਤ ਨੰਬਰ ਸੈਂਟੈਂਸ ਸੀ, ਇਸ ਇਸ ਸਨਮਾਨ ਲਈ ਧੰਨਵਾਦ। Thanks for this respect, thanks for this respect. ਇਸ ਸਨਮਾਨ ਲਈ ਧੰਨਵਾਦ। ਮੈਂ ਸਮਝਿਆ ਨਹੀਂ। I didn't understand, I didn't understand. Next ਹੈ ਜੀ, ਮੇਰੇ ਨਜ਼ਰਾਂ ਤੋਂ ਦੂਰ ਹੋ ਜਾਓ। Get out of my sight, get out of my sight. ਮੇਰੇ ਨਜ਼ਰਾਂ ਤੋਂ ਦੂਰ ਹੋ ਜਾਓ। Get out of my sight, get out of my sight, get out of my sight. ਮੇਰੇ ਨਜ਼ਰਾਂ ਤੋਂ ਦੂਰ ਹੋ ਜਾਓ। Get out of get out of my sight, get out of my sight, get out of my sight. ਇਹ ਮੇਰੀ ਸ਼ਾਨ ਦੇ ਖਿਲਾਫ ਹੈ। It is against my pride, it is against my pride, it's against my pride. ਇਹ ਮੇਰੀ ਸ਼ਾਨ ਦੇ ਖਿਲਾਫ ਹੈ। ਨੌ ਨੰਬਰ ਸੀ, ਮੇਰੇ ਨਜ਼ਰਾਂ ਤੋਂ ਦੂਰ ਹੋ ਜਾਓ। Get out out of my sight, get out of my sight. ਇਹ ਮੇਰੀ ਸ਼ਾਨ ਦੇ ਖਿਲਾਫ ਹੈ। It is against my pride, it's against my pride. ਇਹ ਮੇਰੀ ਸ਼ਾਨ ਦੇ ਖਿਲਾਫ ਹੈ। ਸੋ ਇਹ ਸੀ ਅੱਜ ਦਾ ਲਾਸਟ ਸੈਂਟੈਂਸ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਲਾਸ ਚੰਗੀ ਲੱਗੀ ਹੋਵੇਗੀ। ਕਲਾਸ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਹੈ। ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਇਸ ਕਲਾਸ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਤੁਸੀਂ ਆਪਸ ਵਿੱਚ ਬੋਲ ਸਕੋ ਇੰਗਲਿਸ਼ ਵੀ। ਕਿਸ ਸੈਂਟੈਂਸ ਨੂੰ ਤੁਸੀਂ ਸਿੱਖਿਆ ਤੇ ਆਪਸ ਵਿੱਚ ਬੋਲਿਆ ਕਰੋ ਉਹਨਾਂ ਨੂੰ, ਤਾਂ ਜੋ ਤੁਹਾਡੀ ਪ੍ਰੈਕਟਿਸ ਹੁੰਦੀ ਰਹੇ। ਤਾਂ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਬਿਨਾਂ ਕਿਸੇ ਗ੍ਰਾਮਰ ਤੋਂ ਤੁਸੀਂ ਅੰਗਰੇਜ਼ੀ ਬੋਲਣਾ ਸਿੱਖ ਸਕਦੇ ਹੋ। ਤਾਂ ਇਹ ਤੁਹਾਡੇ ਲਈ ਇੱਕ ਚੰਗੀ ਕਲਾਸ ਹੋਵੇਗੀ ਇਹਦੇ ਵਿੱਚ ਹੈਲਪ ਕਰਨ ਲਈ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦੇ ਰਹਿਣ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you, thank you all.